ਹੈਰਾਨ ਹੋ ਜਾਏਗਾ।
ਉਹ ਪੂਰੀ ਕੀ ਕਹਾਣੀ ਸੀ, ਦੱਸੋ ਜਰਾ।
ਮੈਂ ਨਾ ਤੂੰ ਹੈਰਾਨ ਹੋ ਜਾਏਗਾ ਵੀ ਇਹ ਲਾਂਘਾ ਖੁੱਲਿਆ ਕਿੱਦਾਂ।
ਉਹ ਪੂਰੀ ਕਹਾਣੀ ਦੱਸੋ।
ਇਹ ਲਾਂਘਾ ਖੋਲਣ ਦੀ ਸਾਡੀ ਕੋਈ ਔਕਾਤ ਹੀ ਨਹੀਂ ਸੀ ਨਵਜੋਤ ਸਿੰਘ ਸਿੱਧੂ ਦੀ। ਮੈਂ ਤਾਂ ਬਾਰ-ਬਾਰ ਕਹਿੰਦਾ ਨਾ, ਔਕਾਤ ਹੀ ਹੈ ਨਹੀਂ। ਇਹ ਗੱਲਾਂ ਮੈਂ ਕਦੇ ਕੀਤੀਆਂ ਨਹੀਂ, ਪਰ ਵਕਤ ਆ ਗਿਆ ਹੁਣ ਇਹ ਗੱਲਾਂ ਕਰੀਏ।
ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? Kartarpur ਸਾਹਿਬ ਦਾ ਲਾਂਘਾ ਖੁਲ੍ਹਾਉਣ ਵਾਸਤੇ ਨਵਜੋਤ ਸਿੰਘ ਸਿੱਧੂ ਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਤੇ ਕਿਹੜੇ-ਕਿਹੜੇ ਖਤਰਾਤ ਸੀ ਜਿਹੜੇ ਉਹਦੇ ਸਾਹਮਣੇ ਆਏ ਤੇ ਫਿਰ ਕਿਸ ਤਰ੍ਹਾਂ ਹੱਲ ਹੋਏ, ਤੇ ਇਹ ਗੱਲਾਂ ਅੱਜ ਤੋਂ ਪਹਿਲੇ ਨਵਜੋਤ ਸਿੰਘ ਸਿੱਧੂ ਨੇ ਕਿਸੇ ਇੰਟਰਵਿਊ ਦੇ ਵਿੱਚ ਵੀ ਨਹੀਂ ਕੀਤੀਆਂ। ਵੀਰੋ, ਸੋ ਚੱਲ ਕੇ ਉਹ ਇੰਟਰਵਿਊ ਸੁਣਨੇ ਆ ਤੇ ਇਸ ਦੇ ਬਾਰੇ ਜਾਣਦੇ ਆ।
ਪਾਕਿਸਤਾਨ ਤੁਸੀਂ ਗਏ, ਫਿਰ ਉੱਥੇ ਜਾ ਕੇ ਤੁਹਾਡੀ ਜੱਫੀ ਦੀਆਂ ਫੋਟੋਆਂ ਆਈਆਂ ਤੇ ਤੁਸੀਂ ਇੱਧਰ ਆਏ ਤੇ ਤੁਸੀਂ ਕਿਹਾ ਵੀ ਲਾਂਘਾ ਖੁੱਲ੍ਹ ਜੂ।
ਬਹੁਤ ਵਾਇਰਲ ਹੋਈ।
ਤੂੰ ਹੈਰਾਨ ਹੋ ਜਾਏਗਾ।
ਉਹ ਪੂਰੀ ਕੀ ਕਹਾਣੀ ਸੀ, ਦੱਸਿਓ ਜਰਾ।
ਮੈਂ ਨਾ ਤੂੰ ਹੈਰਾਨ ਹੋ ਜਾਏਗਾ ਵੀ ਇਹ ਲਾਂਘਾ ਖੁੱਲਿਆ ਕਿੱਦਾਂ।
ਉਹ ਪੂਰੀ ਕਹਾਣੀ ਦੱਸੋ।
ਇਹ ਲਾਂਘਾ ਖੋਲਣ ਦੀ ਸਾਡੀ ਕੋਈ ਔਕਾਤ ਹੀ ਨਹੀਂ ਸੀ ਨਵਜੋਤ ਸਿੰਘ ਸਿੱਧੂ ਦੀ। ਮੈਂ ਤਾਂ ਬਾਰ-ਬਾਰ ਕਹਿੰਦਾ ਨਾ, ਔਕਾਤ ਹੀ ਹੈ ਨਹੀਂ। ਇਹ ਤੇ ਉਹਨੇ ਰਚਿਆ ਹੋਇਆ ਸੀ ਬਾਬੇ ਨਾਨਕ ਨੇ।
ਬਿਲਕੁਲ।
ਮੈਂ ਇੱਥੋਂ ਗਿਆ ਰਿਸਕ ਲੈ ਕੇ। ਮੈਨੂੰ ਸਾਰਿਆਂ ਨੇ ਕਿਹਾ ਵੀ ਉੱਥੇ ਪਾਕਿਸਤਾਨ ਬੁਲਾਇਆ, ਕਿਸੇ ਨੇ ਨਹੀਂ ਜਾਣਾ।
ਸਹੁੰ ਚੁੱਕ ਸਮਾਗਮ ਤੇ ਗਏ ਸੀ ਤੁਸੀਂ?
ਹਾਂ, ਕਿਸੇ ਨੇ ਨਹੀਂ ਜਾਣਾ, ਨਾ ਉਹ ਜਾਵੇ, ਕੀ ਕਹਿੰਦਾ ਹੁੰਦਾ, ਗਵਾਸਕਰ ਜਾਵੇ, ਨਾ ਅਮੀਰ ਖਾਨ ਜਾਵੇ, ਨਾ ਕੋਈ ਹੋਰ ਜਾਵੇ, ਤੂੰ ਨਾ ਜਾ ਉੱਥੇ, ਹਾਂ ਰਿਸਕ ਹੈ, ਉੱਥੇ ਕੋਈ ਨਹੀਂ ਜਾਊਗਾ।
ਕੁਛ ਕੁ ਬੰਦੇ ਬੁਲਾਏ ਸੀ।
ਮੈਂ ਕਿਹਾ ਭਾਈ ਮੈਂ ਤੇ ਆਪਣੇ ਸੂਬੇ ਲਈ ਜੇ ਮੈਂ ਰਿਸਕ ਲੈਣਾ ਪਿਆ ਤੇ ਮੈਂ ਕਿਹਾ ਲਊਂ। ਮੈਂ ਕਿਹਾ ਮੈਂ ਤਾਂ ਉਹਨੂੰ ਬੰਦੇ ਨੂੰ ਵੀ ਜਾਣਦਾ, ਮੈਂ ਤਾਂ ਜਾਊਂ। ਲਓ ਸਾਰੇ ਮੁੱਕਰ ਕੇ ਕੋਈ ਨਹੀਂ ਗਿਆ। ਮੈਂ ਤੇ ਮਹਿਤਾ ਸਾਹਿਬ ਗਏ। ਮਹਿਤਾ ਸਾਹਿਬ ਉਹਨਾਂ ਆਕਸਫੋਰਡ ਪੜ੍ਹਿਆ ਸੀ ਖਾਨ, ਆਕਸਫੋਰਡ ਉਹਨਾਂ ਜਮਾਤੀ ਸੀ। ਅਸੀਂ ਚਲੇ ਗਏ ਜੀ। ਜਦੋਂ ਉੱਥੇ ਪਹੁੰਚੇ ਤੇ ਰਾਬੀਆ ਰਾਬੀਆ ਕਰਕੇ ਇੱਕ ਔਰਤ ਸੀ, ਉਹ ਲੈ ਗਈ ਅੰਦਰ। ਉੱਥੇ ਇੱਕ ਹਮਜ਼ਾ ਸਾਹਿਬ ਕਰਨਲ ਫੌਜ ਦਾ, ਰਾਬੀਆ, ਉਹਨਾਂ ਨੇ ਮੈਨੂੰ ਇੱਕ ਮਿਸਟਰ ਮੀਰ ਨੂੰ, ਮੈਂ ਅੱਜ ਤੋਂ ਬਾਅਦ ਕਦੇ ਮਿਲਿਆ ਨਹੀਂ ਉਹ ਤੋਂ ਬਾਅਦ, ਮੀਰ ਮੀਰ ਕਰਕੇ ਉਹਨਾਂ ਦਾ ਨਾਂ ਸੀ। ਉਹ ਬੜਾ ਤਕੜਾ ਟਾਈਕੂਨ ਸੀਗਾ ਕੋਈ ਟੈਲੀਵਿਜ਼ਨ ਟੂਲੀਵਿਜ਼ਨ ਦਾ, ਜ਼ਬਰਦਸਤ ਜਹਾਜ਼, ਮੈਨੂੰ ਲੱਗਦਾ 10 ਸੀਟਰ ਜਹਾਜ਼ ਸੀ। ਉਹ ਜਿਹਾ ਜਹਾਜ਼ ਮੈਂ ਅੱਜ ਤੱਕ ਨਹੀਂ ਬੈਠਾ। ਮੈਂ ਕੰਪੇਨ ਇਹਨਾਂ ਦੀ ਵੀ ਕੀਤੀ ਹੈ, ਮੋਦੀ ਸਾਹਿਬ ਦੀ ਵੀ ਕੀਤੀ ਹੈ, ਉਹ ਅਡਾਨੀ ਦੇ ਜਹਾਜ਼ਾਂ ਜੂਜਾਂ 'ਚ ਵੀ ਮੈਂ ਬੈਠਿਆ, ਪਰ ਉਹ ਜਿਹਾ ਜਹਾਜ਼ ਨਹੀਂ ਮੈਂ ਦੇਖਿਆ 10-12 ਸੀਟਰ ਇਸਲਾਮਾਬਾਦ ਲਿਜਾਣ ਲਈ ਲਾਹੌਰ ਤੋਂ ਉੱਥੋਂ। ਮਹਿਤਾ ਸਾਹਿਬ ਨੇ ਤਾਂ ਕੰਨਾਂ ਤੇ ਉਹ ਅੱਖਾਂ ਤੇ ਉਹ ਲਾ ਕੇ ਉਹ ਸੌਂ ਗਿਆ। ਹਮਜ਼ਾ ਵੀ ਆਪਦਾ ਐਂ ਜੇ ਕਰਕੇ ਹੋ ਗਿਆ। ਮੀਰ ਮੈਨੂੰ ਕਹਿੰਦਾ, ਯਾਰ ਮੈਨੂੰ ਇਹ ਕਹਿੰਦੇ ਆ ਵੀ ਸਿੱਧੂ ਸਾਹਿਬ ਤੋਂ ਪੁੱਛੋ।
ਕੌਣ ਕਹਿੰਦੇ?
ਮੀਰ
ਨਹੀਂ, ਉਹਨਾਂ ਨੂੰ ਕੌਣ ਕਹਿੰਦਾ ਸੀ?
ਮੀਰ ਸਾਹਿਬ ਮੈਨੂੰ ਕਹਿੰਦਾ, ਕਹਿੰਦਾ ਮੈਨੂੰ ਇਹ ਪੁੱਛਿਆ ਗਿਆ ਵੀ ਉਹਨਾਂ ਤੋਂ ਪੁੱਛੋ ਵੀ ਇਹ ਜਿਹਾ ਕੀ ਹੈ ਜਿਹੜਾ ਸਾਡੇ ਦੋ ਦੇਸ਼ਾਂ ਨੂੰ ਨੇੜੇ ਕਰ ਦੇਵੇ ਤੇ ਦੋ ਦੇਸ਼ਾਂ ਦੀ ਗੁਰਬਤ ਨੂੰ ਘਟਾਉਣ ਦੇ ਵਿੱਚ ਯੋਗਦਾਨ ਪਾ ਸਕੇ, ਇਹ ਜਿਹਾ ਕਿਹੜਾ ਵੱਡਾ ਸਟੈਪ ਚੁੱਕ ਸਕਦਾ।
ਅੱਛਾ। ਅੱਛਾ।
ਜ਼ਬਰਦਸਤ ਸੋਚ ਯਾਰ।
ਮੈਂ ਹੀ ਉਹਨਾਂ ਨੂੰ ਕਹੋ ਬਾਰਡਰ ਖੋਲ੍ਹ ਦੇ।
ਬਿਲਕੁਲ।
ਮੈਂ ਲੈ ਯਾਰ, ਇਹ ਤਾਂ ਕਮਾਲ ਦੀ ਗੱਲ ਹੈ, ਸੁਝਾਅ ਜਿਹੜਾ ਸੋਚ ਕੇ ਆਏ ਸੀ, ਜਿਹੜੀ ਚੀਜ਼ ਜਿਹਦੇ ਪਿੱਛੇ ਰਿਸਕ ਲੈ ਕੇ ਆਏ ਸੀ। ਮੈਂ ਉਹਨਾਂ ਕੋਲ ਬਾਰਡਰ ਖੋਲ੍ਹ ਦੇਣ, ਸਾਡੇ ਦੋਨਾਂ ਦੇਸ਼ਾਂ ਦੀ ਨਹੀਂ, ਸਾਡੇ ਦੋਨਾਂ ਸੂਬਿਆਂ ਦੀ ਨਹੀਂ, ਮੈਂ ਕਿਹਾ ਦੇਸ਼ਾਂ ਦੀ ਕਿਸਮਤ ਬਦਲ ਜਾਏਗੀ ਜੇ ਸਿਲਕਨ ਰੂਟ ਖੁੱਲ੍ਹਦਾ।
ਦੇਸ਼ਾਂ ਦੀ ਵੀ।
ਕਹਿੰਦਾ ਨਹੀਂ, ਉਹ ਸਰਕਾਰਾਂ ਦਾ ਉਹ ਹੈ। ਮੈਂ ਕਿਹਾ ਮੈਂ ਤਾਂ ਆਪ ਮੰਨਦਾ ਜੀ ਵੀ ਉਹ ਸਰਕਾਰਾਂ ਦਾ ਉਹ ਹੈ, ਸਰਕਾਰਾਂ ਨੇ MFN ਨਹੀਂ ਦੇਣਾ, ਫਲਾਨਾ 20 ਚੀਜ਼ਾਂ। ਕਹਿੰਦਾ ਯਾਰ ਕੁਝ ਹੋਰ ਤਾਂ ਦੱਸ। ਮੈਂ ਕਿਹਾ ਯਾਰ ਹੋਰ ਕੀ ਦੱਸਾਂ ਮਨਾ। ਮੈਂ ਅੱਖ ਜੀ ਬੰਦ ਕਰਕੇ ਅਰਦਾਸ ਕੀਤੀ। ਮੈਂ ਕਿਹਾ ਹੇ ਵਾਹਿਗੁਰੂ, ਇੱਥੇ ਆਏ ਆ, ਰਿਸਕ ਲੈ ਕੇ ਆਏ ਆ, ਕੁਝ ਵੀ ਹੋ ਸਕਦਾ ਹੈ। ਮੈਂ ਕਿਹਾ ਪਤਾ ਨਹੀਂ ਕੀ ਹੋਊ ਅੱਗੇ, ਕੋਈ ਹੋਸਪਿਟੈਲਿਟੀ ਨਾਲ ਮਿਲੂਗਾ ਜਾਂ ਕੋਈ ਹੋਰ ਤਰੀਕੇ ਨਾਲ ਮਿਲੂਗਾ। ਤੇ ਮੈਂ ਅਰਦਾਸ ਕਰਕੇ ਮਾਈ ਨੂੰ ਮੈਂ ਕਿਹਾ ਮੈਨੂੰ ਦੱਸ ਰਾਹ ਪਾ। ਇੰਨੇ ਨੂੰ ਮੈਨੂੰ ਠਾਹ ਦੇਣੇ Kartarpur ਦਿਖਿਆ, ਆਪਣਾ ਤਾਇਆ ਦਿਖਿਆ ਜਿਹੜਾ ਲਾਈਨਾਂ ਦੇ ਕੋਲ ਐਂ ਕਰਕੇ Kartarpur ਵੱਲ ਦੇਖਦਾ, ਬੰਡਾਲਾ ਸਾਹਿਬ ਅਰਦਾਸਾਂ ਕਰਦੇ ਹੁੰਦੇ। ਮੈਂ ਕਿਹਾ ਯਾਰ Kartarpur ਦਾ ਲਾਂਘਾ ਖੋਲ੍ਹ ਦਿਓ। ਕਹਿੰਦਾ ਉਹ Kartarpur ਕੀ ਹੈ? ਮੈਨੂੰ ਮੀਰ ਪੁੱਛਦਾ।
ਉਹਨਾਂ ਨੂੰ ਨਹੀਂ ਪਤਾ ਸੀ।
ਨਾ। ਕਹਿੰਦਾ ਉਹ ਕੀ ਹੈ? ਮੈਂ ਕਿਹਾ ਜੀ Kartarpur ਸਾਡੇ ਬਾਬਾ ਜੀ ਦਾ, ਸਾਡਾ ਮੱਕਾ ਕਹਿ ਲਓ। ਕਹਿੰਦਾ ਕਿੱਥੇ ਆ ਉਹ? ਮੈਂ ਕਿਹਾ ਜੀ ਪਾਕਿਸਤਾਨ 3 ਕਿਲੋਮੀਟਰ ਅੰਦਰ ਹੈ ਤੁਹਾਡੇ। ਕਹਿੰਦਾ ਯਾਰ ਮੈਂ ਗੱਲ ਕਰਦਾ। ਉੱਥੇ ਪਹੁੰਚੇ, ਯਾਰ ਮੈਂ ਗੱਲ ਕਰਦਾ, ਉੱਥੇ ਪਹੁੰਚੇ ਭਾਈ, ਉੱਥੇ ਲੱਖ 1.5 ਲੱਖ ਬੰਦਾ ਭਾਈ ਅੰਦਰ ਪ੍ਰੈਸ ਕਾਨਫਰੰਸ ਕੀ, ਦੋਨੇ ਚਾਰੇ ਕੁਰਸੀਆਂ ਤਾੜ ਤਾੜ ਟੁੱਟ ਗਈਆਂ ਉੱਥੇ। ਉਹ ਵਸੀਮ ਅਕਰਮ ਮੇਰੇ ਤੋਂ 10 ਫੁੱਟ ਦੂਰ ਐਂ ਖੜਾ, 10 ਤੋਂ 50 ਫੁੱਟ ਦੂਰ ਹੋ ਗਿਆ। ਹਜ਼ਾਰਾਂ ਬੰਦੇ ਤਾੜ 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 ਹੋਈ, ਮਤਲਬ ਉਹ ਲਿਫਟ ਤੱਕ ਪਹੁੰਚਣ ਨੂੰ ਮੈਨੂੰ ਪੌਣਾ ਘੰਟਾ ਲੱਗ ਗਿਆ। ਪਸੀਨੋ ਪਸੀਨੀ, ਸਾਫ ਅੱਧਾ ਲੈ ਗਿਆ, ਪ੍ਰੈਸ ਕਾਨਫਰੰਸ ਰੁਲ ਗਈ।
ਕੋਟ ਵੀ ਪਾਟ ਗਿਆ ਤੁਹਾਡਾ।
ਕੋਟ ਵੀ, ਮਤਲਬ ਪੁੱਛਣਾ ਤੂੰ ਤੇ ਬੰਦੇ ਤੇ ਬੰਦਾ, ਲੋਕੀ ਕਮਲੇ ਹੋਏ ਆ। ਲਓ ਜੀ ਉੱਤੇ ਪਹੁੰਚੇ, ਮਸਾਂ ਸਾਹ ਸੂਹ ਜਿਹਾ ਲਿਆ, ਫੋਨ ਵੱਜਿਆ, ਭਾਈ Kartarpur ਕੀ ਹੈ? ਮੈਂ ਕਿਹਾ Kartarpur ਸਾਡਾ ਮੱਕਾ ਹੈ।
ਫੋਨ ਕਿਹਦਾ ਵੱਜਿਆ?
ਛੱਡ ਹੁਣ ਇਹ ਕਾਹਨੂੰ ਆਪਾਂ ਕਹਿਣਾ, ਠੀਕ ਹੈ। ਇਹ ਕੀ ਹੈ? ਮੈਂ ਕਿਹਾ ਜੀ ਸਾਡਾ ਮੱਕਾ ਹੈ। ਰੋਟੀ ਖਾਏਗਾ? ਮੈਂ ਕਿਹਾ ਜੀ ਹੁਣ ਥੱਲੇ ਕੌਣ ਆਉਣ ਦਊਗਾ? ਚਲੋ ਗੱਲ ਮੁੱਕੀ। ਮੈਨੂੰ ਕਹਿੰਦੇ ਕੀ ਹੈ ਇਹ? ਮੈਂ ਕਿਹਾ ਜੀ ਇਹ ਇੱਦਾਂ ਹੈ ਕਿ ਤੁਹਾਨੂੰ ਜੇ ਮੱਕੇ ਜਾਣਾ ਹੋਵੇ, ਤੁਹਾਨੂੰ 3 ਕਿਲੋਮੀਟਰ ਦੂਰ ਕੋਈ ਇਹ ਕਹਿ ਦੇ, ਤੁਹਾਨੂੰ ਇਹ ਕਹਿ ਦੇਵੇ ਕੋਈ, ਉਹਨੇ ਗੱਲਾਂ ਕਹਿਣ ਨੂੰ ਵੀ ਭਾਈ ਤੁਸੀਂ ਇੱਥੋਂ ਮੱਥਾ ਨਹੀਂ ਟੇਕਣਾ, ਕਿਵੇਂ ਲੱਗੂ?
ਵੀ ਦੂਰੋਂ ਮੁੜ ਜਾਓ, ਦੂਰੋਂ ਮੁੜ ਜਾਓ।
ਬਿਲਕੁਲ।
ਕਹਿੰਦਾ ਯਾਰ ਇਹੋ ਜਿਹੀ ਗੱਲ ਹੈ, ਸਵੇਰ ਤੱਕ ਦਾ ਟਾਈਮ ਦਿਓ, ਦਾਲ ਖਾ, ਹਲੀਮ ਨਹੀਂ ਹੈ ਇਹਦੇ 'ਚ, ਤੇਰਾ ਨਾਨ ਪਿਆ, ਸਵੇਰ ਤੱਕ ਦਾ ਟਾਈਮ। ਸਵੇਰੇ ਮਿੱਤਰ ਪਿਆਰੇ ਮੈਂ ਨੰਬਰ 2 ਲੇਨ 'ਚ ਬੈਠਾ, ਉੱਥੋਂ ਉਠਾ ਕੇ ਮੈਨੂੰ ਨੰਬਰ 1 ਲੇਨ 'ਚ ਕਰਤਾ।
ਜਦੋਂ ਸਮਾਗਮ ਹੋਣਾ ਸੀ।
ਸਮਾਗਮ ਹੋਇਆ ਉੱਥੇ, ਪਹਿਲਾਂ ਨੇਵੀ ਵਾਲਾ ਆਇਆ, ਦੂਜਾ ਆਇਆ, ਫਿਰ ਇਹ ਆਏ। ਇਹ ਕਹਿੰਦਾ ਯਾਰ ਮੈਂ ਤਾਂ ਉਹ ਜਰਨੈਲ ਆ ਜਿਹੜਾ ਟੈਸਟ ਕ੍ਰਿਕਟਰ ਬਣਨਾ ਚਾਹੁੰਦਾ ਸੀ, ਅਸੀਂ ਜੱਟ ਸਿੱਖਾਂ, ਮੈਂ ਬਾਜਵਾ, ਤੂੰ ਸਿੱਧੂ ਆ। ਮੈਂ ਕਿਹਾ ਅੱਛਾ ਜੀ। ਮੈਂ ਕਿਹਾ ਜੀ ਮੈਂ ਉਹ ਕ੍ਰਿਕਟਰ ਆ ਜਿਹੜਾ ਜਰਨੈਲ ਬਣਨਾ ਚਾਹੁੰਦਾ ਸੀ, ਪਿਓ ਨੇ ਬਣਨ ਨਹੀਂ ਦਿੱਤਾ। ਕਹਿੰਦਾ ਯਾਰ ਮੇਰੀ ਫੈਮਿਲੀ ਬੜੀ ਬਹੁਤ ਤੈਨੂੰ ਪਿਆਰ ਕਰਦੀ ਹੈ। ਦੋ ਮੁੰਡੇ ਮਿਲਾਏ, ਇੱਕ ਉਹ ਮਿਲਾਈ।
ਕਹਿੰਦਾ ਤੁਹਾਡੀ ਦਰਖਾਸਤ ਮਨਜ਼ੂਰ ਹੋ ਗਈ ਹੈ।
ਅੱਛਾ, ਉਦੋਂ ਤੱਕ ਤੁਹਾਨੂੰ ਪਤਾ ਨਹੀਂ ਸੀ?
ਮੈਨੂੰ ਕੀ ਪਤਾ ਸੀ? ਸਵੇਰ ਤੱਕ ਉਹਨਾਂ ਨੇ ਸ਼ਨਾਖਤ ਕੀਤੀ ਨਾ, ਉੱਥੇ ਆਰਮੀ ਹੁੰਦੀ ਆ, ਆਰਮੀ ਰੂਲ ਕਰ, ਆਰਮੀ ਤੋਂ ਪੁੱਛਿਆ ਹੋਣਾ ਵੀ ਭਾਈ ਇਹ ਹੋ ਸਕਦਾ ਹੈ। ਉਹਨੂੰ ਪੁੱਛਿਆ, ਉਹ ਵੈਸੇ ਹੀ ਜਿਹੜੀ ਗੱਲ ਕ੍ਰਿਕਟ ਦਾ ਬਹੁਤ ਉਹ ਸੀ, ਉਹਨੇ ਦੇਖਿਆ ਵੀ ਇਹ ਹੋ ਸਕਦਾ, ਵੈਰੀ ਮੱਚ ਪੋਸੀਬਲ। ਕਹਿੰਦਾ ਉਹ ਤੁਹਾਡੀ ਦਰਖਾਸਤ ਮਨਜ਼ੂਰ ਹੋ ਗਈ ਹੈ, ਅਸੀਂ ਲਾਂਘਾ ਖੋਲ੍ਹ ਰਹੇ ਹਾਂ। ਜਦੋਂ ਉਹਨੇ ਕਹਿਣਾ ਸੁਖਵਿੰਦਰ ਵੀ ਅਸੀਂ ਲਾਂਘਾ ਖੋਲ੍ਹ ਰਹੇ ਹਾਂ, ਮੇਰੀਆਂ ਅੱਖਾਂ 'ਚੋਂ ਐਂ ਆਂਸੂ ਆਏ। ਤੂੰ ਦੇਖੀ ਜੇ ਕਿਤੇ Video ਪੂਰੀ, ਉਹ ਤਾਂ ਉਹੀ ਦਿਖਾ ਦਿੰਦੇ ਆ, ਜੱਫੀ ਪੈਂਦੀ, ਸਮਝ ਨਹੀਂ। ਮੇਰੇ ਐਂ ਆਂਸੂ ਆਏ ਜਿਵੇਂ ਪਤਾ ਨਹੀਂ ਵੀ ਕਾਇਨਾਤ ਮਿਲ ਗਈ ਹੁੰਦੀ ਹੈ। ਮੈਂ ਕਿਹਾ ਜੀ ਇਹ ਸੱਚ ਹੈ? ਕਹਿੰਦਾ ਦੇਖ ਲਈਂ, we have cleared it. ਹਾਂਜੀ, ਮੈਂ ਬਹਿ ਗਿਆ ਉੱਥੇ ਨਾਲ ਜਿਹਨੂੰ ਬਹਾਇਆ ਹੋਇਆ ਸੀ, ਪਤਾ ਨਹੀਂ ਉਹਦੀ ਕੰਟਰੋਵਰਸੀ ਬਣਾਤੀ, ਰੱਬ ਜਾਣੇ ਕੀ ਸੀ ਕੌਣ ਸੀ ਕਸ਼ਮੀਰ, ਮੈਨੂੰ ਹੁਣ ਕੀ ਪਤਾ ਕੌਣ ਬੈਠਾ ਮੇਰੇ ਨਾਲ ਕੌਣ ਆ, ਮੈਂ ਜਿੱਥੇ ਬਿਠਾਤਾ ਤੁਸੀਂ ਮੈਨੂੰ ਬਹਾਤਾ, ਠੀਕ ਹੈ।
ਆਹ ਉਹ ਬਹੁਤ ਲੋਕ ਸੀ ਉੱਥੇ।
ਇਹਨਾਂ ਨੂੰ ਖਾਨ ਨੇ ਆਪਦੀ ਉਹ ਸਹੁੰ ਚੱਕੀ, ਸਹੁੰ ਚੱਕ ਕੇ ਸਿੱਧਾ ਮੇਰੇ ਵੱਲ ਨੂੰ ਆਇਆ। ਉੱਥੇ 100 ਕੁ ਬੰਦੇ ਸੀ, ਉਹਨਾਂ ਦੀ ਵਾਈਫ ਸੀ, ਉਹ ਕਵਰ ਜੇ 'ਚ ਇਸ ਤਰ੍ਹਾਂ ਉਹ ਕੀਤਾ ਹੋਇਆ ਪੂਰਾ। ਮੈਨੂੰ ਜੱਫੀ ਪਾਈ, ਜੱਫੀ ਉਹਦੇ ਨਾਲ ਵੀ ਪਈ, ਤੇ ਮੈਨੂੰ ਕਹਿੰਦਾ ਬਹਾਦਰ ਹੈ, ਪੂਰਾ ਹੋਊ ਸਭ ਕੁਝ।
ਵੀ ਤੂੰ ਆਇਆ।
ਮੈਨੂੰ ਯਕੀਨ ਨਾ ਆਵੇ ਵੀ ਸਾਲੇ ਇੱਕ ਹੋ ਕੀ ਗਿਆ ਇਹ, ਮਤਲਬ ਰੱਬ ਦਿੰਦਾ ਨਾ ਜਦੋਂ ਰੱਬ, ਅੱਛਾ ਕਿੱਡੀ ਵੱਡੀ ਗੱਲ ਸੀ,
ਉਹ ਗੱਲ ਬਹੁਤ ਵੱਡੀ ਸੀ।
ਕਮਾਲ ਯਾਰ।
ਮਤਲਬ ਕਿੱਡੀ ਵੱਡੀ ਗੱਲ ਹੈ। ਮੈਂ ਜੀ ਉੱਥੋਂ ਮੈਨੂੰ ਯਕੀਨ ਨਾ ਆਇਆ, ਮੈਂ ਵਾਪਸ ਸਿੱਧਾ ਠਾੜ ਦੇਣੇ ਅੰਦਰ ਗਿਆ। ਉੱਥੇ ਵੱਡੇ ਵੱਡੇ ਡਿਗਨਿਟਰੀ 40-50 ਇਕੱਠੇ ਹੋਏ ਉਹਦੇ ਆਲੇ ਦੁਆਲੇ। ਮੈਨੂੰ ਕਹਿੰਦਾ ਕੀ ਹੋਇਆ ਹੁਣ? ਮੈਂ ਜੀ ਮੇਰੀ ਪਿੱਠ ਨਾ ਲਵਾ ਦਿਓ।
ਦੁਬਾਰਾ ਫੇਰ ਕਨਫਰਮ ਕੀਤਾ।
ਮੈਂ ਜੀ ਮੇਰੀ ਪਿੱਠ ਨਾ ਲਵਾ ਦਿਓ, ਉੱਥੇ ਬੰਦੇ ਬੜੇ ਕਸੂਤੇ ਨੇ। ਮੈਂ ਕਿਤੇ ਨਾ, ਪਠਾਨ ਦੀ ਜ਼ਬਾਨ ਹੈ, ਪਠਾਨ ਦੀ ਜ਼ਬਾਨ, ਜਾ। ਮੈਂ ਵਾਪਸ ਆਇਆ, ਉੱਥੇ ਕਾਲੀਆਂ ਜਿਹੀਆਂ ਝੰਡਾ, ਚੱਲ ਮੈਂ ਭੱਜੋ ਇੱਥੋਂ, ਮੈਂ ਜਾ ਲਾਂਘਾ ਖੁੱਲਦਾ ਹੋਏ ਜਾਓ। ਮੈਂ ਕੈਬਨਿਟ 'ਚ ਗਿਆ। ਇਹ ਗੱਲਾਂ ਮੈਂ ਕਦੇ ਕੀਤੀਆਂ ਨਹੀਂ, ਪਰ ਵਕਤ ਆ ਗਿਆ ਹੁਣ ਗੱਲਾਂ ਕਰੀਏ। ਇੱਧਰ ਦੋ ਵਜ਼ੀਰ ਬੈਠੇ, 8 ਸੀ ਉਦੋਂ ਵਜ਼ੀਰ, ਤੇ ਦੋ ਤਿੰਨ ਉੱਧਰ ਬੈਠੇ ਇੱਧਰ ਬੈਠੇ, ਮੈਂ ਨਾਲ ਬਹਿੰਦਾ ਹੁੰਦਾ। ਇੱਕ ਬੋਲਿਆ, ਸਿੱਧੂ ਸਾਹਿਬ। ਮੈਂ ਹਾਂਜੀ। ਇਹ ਤਾਂ ਸਰਕਾਰਾਂ ਖੋਲ੍ਹਦੀਆਂ ਹੁੰਦੀਆਂ ਨੇ, ਜਰਨੈਲ ਥੋੜ੍ਹਾ ਨਾ ਖੋਲ੍ਹਦੇ ਹੁੰਦੇ ਆ।
ਵੀ ਬਾਜਵੇ ਦੀ ਗੱਲ ਤੇ ਯਕੀਨ ਹੈ ਫਿਰ।
ਜੋ ਵੀ ਮੈਂ ਸੁਰੇਸ਼ ਕੁਮਾਰ ਵੱਲ ਦੇਖਿਆ, ਮੈਂ ਸੁਰੇਸ਼ ਜੀ ਇਹ ਕੈਬਨਿਟ 'ਚ, ਇਹ ਏਜੰਡੇ 'ਚ ਹੈ, ਇਹ ਕੀ ਤੁਰ ਪਿਆ? ਮੈਂ ਕਿਹਾ ਇਹ ਏਜੰਡੇ 'ਚ ਹੈ। ਕਹਿੰਦਾ ਨੋ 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 ਸਰ। ਇਹਨੇ ਦੂਜਾ ਬੋਲਿਆ, ਮੈਂ ਨਾਂ ਨਹੀਂ ਲੈਣਾ। ਉਹ ਸਿੱਧੂ ਸਾਹਿਬ ਸਰਕਾਰਾਂ ਦੇ ਕੰਮਾਂ ਨੂੰ ਤੁਸੀਂ ਐਵੇਂ ਝੂਠ ਬੋਲਤਾ,
ਅੱਛਾ, ਝੂਠ ਬੋਲਦਾ ਕਹਦੇ।
ਮਤਲਬ ਤੁਸੀਂ ਐਵੇਂ ਬੋਲਤਾ ਆ ਕੇ ਬਗੈਰ ਕਿਸੇ ਔਥੈਂਟਿਕ ਪ੍ਰੂਫ ਦੇ, ਇਹ ਸਰਕਾਰਾਂ ਦੇ ਕੰਮ ਹੁੰਦੇ ਆ, ਇਹ ਇੱਦਾਂ ਨਹੀਂ ਪੂਰਾ ਹੁੰਦਾ।
ਐ ਨਹੀਂ ਚੱਲਦਾ ਹੁੰਦਾ।
Captain Amarinder Singh, but son our soldiers are being ਫਲਾਨਾ। ਮੈਂ ਹੀ ਜਦੋਂ ਤੁਸੀਂ ਖੇਡਾਂ ਕਰਾ ਕੇ ਆਏ ਸੀ, ਉੱਥੇ 2 ਮਹੀਨੇ ਰਹਿ ਕੇ ਆਏ ਸੀ, ਉਦੋਂ ਨਹੀਂ ਸੀ ਮਰਦੇ? ਮੈਂ ਤੁਸੀਂ ਸੁਲਤਾਨ ਘੋੜਾ ਲਿਆਏ ਸੀ, ਮੈਂ ਉਧਰੋਂ ਭੇਡੂ ਆਏ ਸੀ, ਉਦੋਂ ਨਹੀਂ ਸੀ ਫੌਜੀ ਮਰਦੇ? ਮੈਂ ਨਹੀਂ ਗਿਆ ਹੈਂ, ਮੈਂ ਪੈ ਗਿਆ ਗੁਰੂ। ਓਏ ਸੁਰੇਸ਼ ਕੁਮਾਰ ਕੇ, ਓ ਨੋ ਨੋ, ਕੈਬਨਿਟ ਸਰ, ਕੈਬਨਿਟ। ਮੈਂ ਖੜ ਯਾਰ ਤੂੰ ਕੈਬਨਿਟ ਕੁਬਨਿਟ ਨੂੰ ਤੂੰ ਏਜੰਡਾ ਜੁੰਡਾ। ਮੈਂ ਉੱਠੋ ਜੀ, ਚਲੋ ਬਾਹਰ 40 ਪ੍ਰੈਸ ਵਾਲੇ ਖੜੇ ਆ। ਮੈਂ ਤੁਸੀਂ ਦੋਨੋਂ ਕਹੀਓ ਵੀ ਨਹੀਂ ਖੁੱਲਦਾ, ਮੈਂ ਕਹੂੰ ਖੁੱਲਦਾ।
ਵੀ ਨਹੀਂ ਖੁੱਲਦਾ।
ਚੱਲ ਚੱਲ, ਮੈਂ ਚੱਲ ਬਾਹਰ।
ਕਮਾਲ ਯਾਰ, ਸਲੂਟ।
ਮੈਂ ਤੂੰ ਬੋਲੀ ਕਿਹਦੀ ਬੋਲਦਾ ਹੈ? ਪੈ ਗਿਆ ਜੀ ਮੈਂ।
ਅੱਛਾ।
ਮੈਂ ਬੰਦ ਕਰੋ ਇਹ ਡਿਪਲੋਮੇਸੀ, ਬੰਦ ਕਰੋ ਸਾਰਾ ਕੁਝ।
ਕੈਬਨਿਟ
ਜੇ ਇਸ ਦੀ ਉਮੀਦ ਹੀ ਨਹੀਂ ਰੱਖਣੀ, ਜੇ ਤੁਹਾਨੂੰ ਕ੍ਰੈਡਿਟ ਲੈਣ ਦੀ ਉਹ ਪਈ ਹੈ। ਕੱਲਾ ਹੀ ਖੜਾ ਰਿਹਾ ਮੈਂ, ਸਾਰਿਆਂ ਦੀ ਢੀਂ ਬੋਲ ਗਈ। ਉਹ ਅਗਲੇ ਉਹ ਲੀਕਾਂ ਵੱਢਦੇ ਤਾੜ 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 ਆਉਂਦੇ ਰਹੇ। ਜਦੋਂ ਤਿੰਨ ਦੇ ਬਿਲਕੁਲ ਕੋਲ ਕੋਲ ਆ ਗਏ, ਅਨਾਉਂਸ ਕਰਨਾ ਪਿਆ। ਮੈਂ ਦੋਨਾਂ ਦੀ ਤਾਰੀਫ ਕੀਤੀ, ਮੈਂ ਤਾੜੀ ਇੱਕ ਨਾਲ ਥੋੜਾ ਨਾ ਵੱਜਦੀ ਹੈ। ਸਾਡੀ ਕੀ ਔਕਾਤ ਸੀ? ਜਿਹਦੇ ਤੇਰਾ ਤੇਰਾ ਤੋਲਿਆ ਉਹਦੇ ਘਰੇ ਮੇਰਾ ਮੇਰਾ ਕੀ ਸੀ? ਲਾ ਗਏ ਸੀ ਉੱਥੇ ਉਹ ਪ੍ਰੋਗਰਾਮ 'ਚ, ਸਹੁੰ ਚੱਕ ਸਮਾਗਮ 'ਚ, ਕੀ ਪਤਾ ਸੀ ਕੌਣ ਕੀ ਪੁੱਛੂ।
ਅੱਛਾ, ਜਦੋਂ
ਕਿੱਡਾ ਵੱਡਾ ਬਹਾਨਾ ਬਣ ਗਿਆ, ਕੀ ਹੋ ਗਿਆ। ਇਹ ਕਰਨ ਦੀ ਔਕਾਤ ਕਿਸੇ ਬੰਦੇ ਦੀ ਹੈ? ਲੈ ਮੈਂ ਕਹਿੰਦਾ ਸਾਰੇ ਪੋਲਿਟਿਕਸ ਲੱਗੇ ਰਹੋ। ਉੱਥੇ ਅਰਦਾਸ 'ਚ ਅੱਖਾਂ ਆਂਸੂ ਆਉਂਦੇ ਨੇ, ਅਗਲਾ ਕਹਿੰਦਾ ਸਿੱਧੂ ਸਾਹਿਬ ਉਹ। ਮੈਂ ਕਿਹਾ ਯਾਰ ਮੇਰਾ ਕੀ ਹੈ ਇਹਦੇ 'ਚ?
ਮੈਂ ਗਿਆ ਸੀ ਉੱਥੇ, ਤੁਹਾਡਾ ਅਰਦਾਸ ਦੇ ਵਿੱਚ ਨਾਮ ਵੀ ਸ਼ਾਮਲ ਕੀਤਾ ਜਾਂਦਾ।
ਬਸ ਹੁਣ ਇਦੂ ਇਹ ਜਦੋਂ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ।
ਬਿਲਕੁਲ।
ਬੰਦਾ 100 ਪਲਾਨ ਬਣਾਉਂਦਾ, ਕੱਖ ਨਹੀਂ ਸਿਰੇ ਚੜਦਾ।
ਕੱਖ ਨਹੀਂ ਸਿਰੇ ਚੜਦਾ।
ਜਿਹੜੀ ਚੀਜ਼ ਸਿਰੇ ਚੜਨੀ ਹੁੰਦੀ ਉਹ ਚੜਦੀ।
ਜਦੋਂ ਉਦਘਾਟਨ ਹੋਇਆ ਲਾਂਘੇ ਦਾ, ਉਦੋਂ ਵੀ ਤੁਹਾਡੇ ਨਾਲ ਕਹਿੰਦੇ ਪੋਲਿਟਿਕਸ ਹੋਈ, ਉਦੋਂ ਤੁਹਾਨੂੰ ਜਾਣ ਨਹੀਂ ਦਿੰਦੇ।
ਚਲੋ ਮੈਂ ਕਿਸੇ ਪੋਲਿਟਿਕਸ ਤੋਂ ਮੈਂ ਛੋਟੀ ਗੱਲ 'ਚ ਹੀ ਨਹੀਂ ਪਿਆ। ਮੈਂ ਤਾਂ ਇਹ ਦੇਖਦਾ ਸੀ ਵੀ ਭਾਈ 5 ਕਰੋੜ ਪੰਜਾਬੀਆਂ ਦਾ ਭਲਾ ਨਹੀਂ, ਇਹ ਤੇ ਪੂਰੀ ਦੁਨੀਆ ਦਾ ਭਲਾ ਹੈ।
ਬਿਲਕੁਲ।
ਇਹ ਸਿਲਕਨ ਰੂਟ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ, ਵਪਾਰ, 1200 ਦੀ ਕਣਕ 3000 ਦੀ, 3000 ਦੀ ਬਾਸਮਤੀ 8000 ਦੀ, 20 ਰੁਪਏ ਦਾ ਅਦਰਕ 120 ਦਾ, 50 55 ਰੁਪਏ ਦਾ ਦੁੱਧ 200 ਦਾ, ਉਧਰਲੇ ਪਾਸੇ 1 ਕਿਲੋ ਨੂਣ ਪਿੰਕ ਸਾਲਟ 1 ਰੁਪਏ ਦਾ ਤੇ ਇੱਧਰ ਹਜ਼ਾਰਾਂ ਦਾ।
ਬਿਲਕੁਲ।
ਬਿਲਕੁਲ।
ਮੈਂ ਤਾਂ ਇਹ ਦੇਖਦਾ ਸੀ।
ਬਿਲਕੁਲ।
6 ਮਹੀਨਿਆਂ 'ਚ 60 ਸਾਲ ਦੀ ਤਰੱਕੀ ਦੇਖਦਾ ਸੀ। ਕੀ ਗਲਤ ਹੈ? ਬਾਕੀ ਜੇ ਉਹ ਮਰਜ਼ੀ ਕਹਿਣ ਨੂੰ ਕਹਿ ਲੇ। ਦੇਖੋ, ਲੜਾਈ ਵਿਚਾਰਕ ਹੈ, ਕਿਸੇ ਇੰਡੀਵਿਜੂਅਲ ਨਾਲ ਨਹੀਂ।
ਬਿਲਕੁਲ।
ਲੜਾਈ ਇਹ ਹੈ ਕਿ ਤੁਸੀਂ ਲੋਕਾਂ ਦੀ ਜ਼ਿੰਦਗੀ ਨੂੰ ਕਿਸ ਤਰ੍ਹਾਂ
ਵੀਰੋ, ਅੱਜ ਦੇ Video ਦੇ ਵਿੱਚ ਅਸੀਂ ਨਵਜੋਤ ਸਿੱਧੂ ਦੀਆਂ ਉਹ ਗੱਲਾਂ ਉਹ ਸੁਣੀਆਂ ਜਿਹੜੀਆਂ ਉਹਨੇ ਇਸ ਤੋਂ ਪਹਿਲੇ ਕਿਸੇ ਨਾਲ ਨਹੀਂ ਸੀ ਕੀਤੀਆਂ, ਕਿ Kartarpur ਸਾਹਿਬ ਲਾਂਘਾ ਖੋਲ੍ਹਣ ਵਾਸਤੇ ਕਿੰਨੀਆਂ ਮੁਸੀਬਤਾਂ ਹੋਈਆਂ ਤੇ ਕਿੰਨਾ ਵੱਡਾ ਉਹਨੇ ਰਿਸਕ ਲਿਆ। ਵੀਰੋ, ਗੱਲ ਉਹ ਹੀ ਹੈ ਕਿ ਜਦੋਂ ਬੰਦਾ ਇੱਕ ਰਾਹ ਤੇ ਤੁਰ ਪੈਂਦਾ ਵੈ, ਇੱਕ ਕੰਮ ਕਰਨ ਦੀ ਕੋਸ਼ਿਸ਼ ਕਰਦਾ ਵਾ, ਤੇ ਫਿਰ ਅੱਲਾਹ ਪਾਕ ਦੀ ਜ਼ਾਤ ਆਪਣੇ ਆਪ ਆਸਾਨੀਆਂ ਪੈਦਾ ਕਰੀ ਜਾਂਦੀਆਂ। ਦੇਖੋ ਵੀਰੋ, Novjot Singh sidhu ਤੇ ਉੱਥੇ ਤੇ ਇਮਰਾਨ ਖਾਨ ਸਾਹਿਬ ਨੂੰ ਹਲਫ ਲੈ ਰਹੇ ਸੀ, ਉਹਦੇ ਵਾਸਤੇ ਜਾ ਰਹੇ ਸੀ, ਲੇਕਿਨ ਵੇਖੋ ਜਦੋਂ ਅੱਲਾਹ ਪਾਕ ਨੂੰ ਮਨਜ਼ੂਰ ਸੀ ਤੇ ਕਿਸ ਤਰ੍ਹਾਂ ਉਹਨਾਂ ਦਿਮਾਗ 'ਚ ਗੱਲ ਪਈ, ਕੜੀਆਂ ਨਾਲ ਕੜੀਆਂ ਮਿਲੀਆਂ ਤੇ ਇਮਰਾਨ ਖਾਨ ਸਾਹਿਬ ਨੇ ਵੀ ਫੌਰੀ ਤੌਰ ਤੇ ਕਹਿ ਤਾ ਜੀ Kartarpur ਦਾ ਲਾਂਘਾ ਖੋਲ੍ਹੋ, ਜਿਹਦੇ ਨਾਲ ਸਿੱਖ ਵੀਰ ਪੂਰੀ ਦੁਨੀਆ ਤੇ ਜਿਹੜੇ ਵੱਸਦੇ ਆ ਉਹਨਾਂ ਵਾਸਤੇ ਆਸਾਨੀ ਹੋ ਗਈ। ਬੜੀ ਆਸਾਨੀ ਨਾਲ Kartarpur ਸਾਹਿਬ ਆ ਰਹੇ ਹੈ। ਇੱਥੇ ਆਣ ਕੇ ਆਪਣੇ ਪਵਿੱਤਰ ਅਸਥਾਨ ਹੈ ਉਹਨਾਂ ਦਾ, ਉਹਨਾਂ ਦੀ ਜ਼ਿਆਰਤਾਂ ਕਰਦੇ ਹੈ, ਆਪਣੇ ਜਿਹੜੇ ਰਸੂਮਾਤ ਹੈ ਉਹ ਅਦਾ ਕਰਦੇ ਤੇ ਬਹੁਤ ਚੰਗਾ ਵਾ। ਸਾਡੇ ਸਿੱਖ ਵੀਰ ਇਹਨਾਂ ਖੁਸ਼ੀ ਉਹਨਾਂ ਨੂੰ ਮਿਲੀ ਹੈ, ਆਪਣਾ ਧਰਮ ਦੇ, ਆਪਣੇ ਜਿਹੜਾ ਉਹਨਾਂ ਦਾ ਪਹਿਲਾ ਗੁਰੂ ਸੀ ਗੁਰੂ ਨਾਨਕ ਸਾਹਿਬ, ਉਹਨਾਂ ਦੇ ਉਹ ਦਰਸ਼ਨ ਕਰ ਸਕਦੇ ਆ। ਤੇ ਵੀਰੋ, ਇਸ ਤੋਂ ਵੱਡੀ ਕਿਹੜੀ ਗੱਲ ਹੈ ਕਿ ਕਿਸੇ ਇੱਕ ਇਨਸਾਨ ਨੂੰ ਅਗਰ ਖੁਸ਼ੀ ਦੇ ਸਕੀਏ। ਤੇ ਮੈਂ ਸਲੂਟ ਕਰਨਾ ਇਮਰਾਨ ਖਾਨ ਸਾਹਿਬ ਨੂੰ, ਸਿੱਧੂ ਸਾਹਿਬ ਨੂੰ, ਜਿਨ੍ਹਾਂ ਦੀ ਵਜ੍ਹਾ ਤੋਂ, ਜਿਨ੍ਹਾਂ ਨੇ ਐਫਰਟ ਕੀਤੀ ਤੇ ਇੰਨੇ ਜ਼ਿਆਦਾ ਜਿਹੜੇ ਸਾਡੇ ਸਿੱਖ ਵੀਰ ਹੈ ਉਹਨਾਂ ਨੂੰ ਇੰਨੀ ਜ਼ਿਆਦਾ ਖੁਸ਼ੀ ਮਿਲੀ, ਉਹਨਾਂ ਨੂੰ ਮੌਕਾ ਮਿਲਿਆ ਕਿ ਉਹ Kartarpur ਸਾਹਿਬ ਆਉਣ ਤੇ ਆ ਕੇ ਉਹ ਬਾਬਾ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ। ਤੇ ਵੀਰੋ, ਹਰ ਕੰਮ ਦੇ ਵਿੱਚ ਮੁਸ਼ਕਲਾਤ, ਪਰੇਸ਼ਾਨੀਆਂ ਜ਼ਰੂਰ ਆਉਂਦੀਆਂ ਵਾ, ਹਰਡਲ ਆਉਂਦੀਆਂ ਵਾ, ਲੇਕਿਨ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਅੱਲਾਹ ਪਾਕ ਦੇ ਉੱਤੇ ਯਕੀਨ ਰੱਖ ਕੇ ਤੁਸੀਂ ਚੱਲ ਪਓ, ਸਾਰੀਆਂ ਪਰੇਸ਼ਾਨੀਆਂ ਆਟੋਮੈਟਿਕਲੀ ਆਪਣੇ ਆਪ ਹੱਲ ਹੋ ਜਾਂਦੀਆਂ, ਲੇਕਿਨ ਬਸ਼ਰਤੇ ਕਿ ਤੁਹਾਡੀ ਨੀਅਤ ਸਾਫ਼ ਹੋਵੇ, ਤੁਹਾਡੀ ਨੀਅਤ ਚੰਗੀ ਹੋਵੇ। ਜਿੰਨੀਆਂ ਮਰਜ਼ੀ ਰੁਕਾਵਟਾਂ, ਮੁਸ਼ਕਲਾਤ ਹੋਣ, ਉਹ ਦੂਰ ਹੋ ਜਾਣਗੀਆਂ। ਇਹ ਤੁਹਾਡੇ ਸਾਹਮਣੇ ਇਹਦੀ ਜ਼ਿੰਦਾ ਮਿਸਾਲ ਹੈ। ਵੀਰੋ, ਅੱਜ ਦੀ Video ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।